ਹੋਰ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਕਰਦੇ ਹਾਂ, ਜਿਵੇਂ ਕਿ ਅਸੀਂ ਵੱਖ-ਵੱਖ ਵਿਸ਼ਿਆਂ ਤੇ ਜਾਣਕਾਰੀ ਦਿੰਦੇ ਰਹਿੰਦੇ ਹਾਂ ਭਰਾਵਾਂ ਨੂੰ। ਤੁਹਾਨੂੰ ਸਾਡੀਆਂ ਵੀਡੀਓ ਵੀ ਬਹੁਤ ਚੰਗੀਆਂ ਲੱਗਦੀਆਂ ਨੇ, ਇਸ ਲਈ ਸਾਰੇ ਦਰਸ਼ਕ ਵਰਗ ਦਾ ਧੰਨਵਾਦ ਕਰਦੇ ਹਾਂ। ਆਓ ਵੀਰ ਜੀ, ਅੱਜ ਆਪਾਂ ਬੋਹੜ ਦੇ ਰੁੱਖ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਸਾਡੇ ਨਾਲ ਆ ਵੀਰ ਰਵਨੀਤ ਸਿੰਘ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਸਾਰੀ ਦੇਸ਼ ਵਿਦੇਸ਼ ਵਿੱਚ ਬੈਠੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ, ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਗੇ ਵੀ ਬੋਹੜ, ਇਹ ਬੋਹੜ ਪੁਰਾਣੇ ਬੋਹੜ ਹੁੰਦੇ ਸੀ, ਪੁਰਾਣੀਆਂ ਵਿਰਾਸਤਾਂ ਆਪਣੀਆਂ, ਜਿੱਦਾਂ ਬੋਹੜ ਹੋ ਗਿਆ, ਪਿੱਪਲ ਹੋ ਗਿਆ, ਟਾਹਲੀਆਂ ਹੋ ਗਈਆਂ, ਕਿੱਕਰਾਂ ਹੋ ਗਈਆਂ, ਕਿਉਂਕਿ ਪੁਰਾਣੀਆਂ ਵਿਰਾਸਤਾਂ ਆਪਾਂ ਅਲੋਪ ਹੁੰਦੀਆਂ ਜਾ ਰਹੀਆਂ। ਇਸ ਕਰਕੇ ਪੁਰਾਣੀਆਂ ਵਿਰਾਸਤਾਂ ਨੂੰ ਆਪਾਂ ਫੇਰ ਜਾਗਰੂਕ ਕਰਨਾ ਚਾਹੀਦਾ। ਜਿੱਦਾਂ ਪੁਰਾਣੇ, ਜਿੱਦਾਂ ਨੰਬਰਦਾਰ ਪੰਚਾਇਤਾਂ ਹੁੰਦਾ, ਮਹਾਂ ਪੰਚਾਇਤਾਂ, ਸੱਥਾਂ 'ਚ ਬੋਹੜਾਂ ਥੱਲੇ ਸੱਥਾਂ ਲੱਗਦੀਆਂ ਹੁੰਦੀਆਂ ਸੀ। ਜਿਹੜਾ ਵੀ ਕੋਈ ਕੰਮ ਹੋਣਾ ਪੰਚਾਇਤੀ 'ਚ ਕੰਮ ਹੋਣ, ਸਰਪੰਚ ਜਿੱਦਾਂ, ਇਹ ਚੀਜ਼ਾਂ ਸਾਰੀਆਂ ਬੋਹੜਾਂ ਥੱਲੇ ਹੁੰਦੀਆਂ ਸੀ, ਤਾਸ਼ਾਂ ਖੇਡਣੀਆਂ ਪੁਰਾਣੇ ਬਜ਼ੁਰਗਾਂ ਨੇ ਆਪਣੇ ਨੇ, ਇਹ ਦੂਰ ਹੋ ਰਹੀਆਂ ਨੇ ਚੀਜ਼ਾਂ। ਜਿਸ ਤਰ੍ਹਾਂ ਕਿਉਂਕਿ ਬੋਹੜ ਇੱਕ ਮਤਲਬ ਅਲੱਗ ਜਿਹਾ ਡਿਫਰੈਂਟ ਹੁੰਦਾ, ਨਾਲ ਇਹਦੀ ਛਾਂ, ਮਾਵਾਂ ਠੰਡੀਆਂ ਛਾਵਾਂ ਬੋਹੜ ਦਾ, ਇੱਕ ਬੋਹੜ ਠੰਡੇ ਹੁੰਦੇ ਆ ਅਤੇ ਬੋਹੜਾਂ ਦੀ ਛਾਂ, ਦਰੱਖਤਾਂ ਦੀ ਛਾਂ ਆਪਾਂ ਨੂੰ ਬੈਠਣਾ ਚਾਹੀਦਾ ਸੀ।
ਵੀਰ ਜੀ, ਆਹ ਬੋਹੜ ਦਾ ਰੁੱਖ ਆ, ਵੇਖੋ ਕਿੱਡਾ ਵਧੀਆ ਹਰਿਆ ਭਰਿਆ। ਇਹ ਪੱਟੀ ਸਟੇਸ਼ਨ ਲਾਗੇ ਆ ਬੋਹੜ, ਕਿੱਡਾ ਸੋਹਣਾ ਲੱਗ ਰਿਹਾ ਹੈ, ਇਹਦੀ ਛਾਂ ਬਹੁਤ ਸੰਘਣੀ ਆ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਪੁਰਾਣੇ ਤਣੇ ਵੀ ਕਿੱਡੇ ਕਿੱਡੇ ਹੋਏ ਪਏ ਆ ਇਹਦੇ। ਆਹ ਵੇਖੋ। ਸੋ ਸਾਡਾ ਵੀਰ ਜਿਹੜਾ ਰਵਨੀਤ, ਇਹ ਬਹੁਤ ਜਾਣਕਾਰੀ ਰੱਖਦਾ ਬੋਹੜਾਂ ਬਾਰੇ, ਰੁੱਖਾਂ ਨੂੰ ਬਹੁਤ ਪਿਆਰ ਕਰਦਾ ਏ। ਔਰ ਕਿਉਂਕਿ ਰੁੱਖ ਜਿਹੜੇ ਆ ਜ਼ਿੰਦਗੀ ਦਾ ਬਹੁਤ ਕੀਮਤੀ ਹਿੱਸਾ ਹਨ। ਆਓ ਆਪਾਂ ਫੇਰ ਇਹਦੇ ਨਾਲ ਗੱਲਬਾਤ ਕਰੀਏ। ਰਵਨੀਤ ਸਿੰਘ ਜੀ, ਦੱਸੋ।
ਹਾਂਜੀ ਵੀਰ ਜੀ, ਬੋਹੜ ਦਰੱਖਤ ਆਪਾਂ ਨੂੰ ਕਿਉਂਕਿ ਵੱਧ ਤੋਂ ਵੱਧ ਲਗਾਉਣੇ ਚਾਹੀਦੇ, ਕਿਉਂ ਇੱਕ ਤਾਂ ਆਕਸੀਜਨ ਮਿਲਦੀ ਆ ਆਪਾਂ ਨੂੰ, ਪ੍ਰਦੂਸ਼ਣ ਤੋਂ ਰਹਿਤ ਹੁੰਦੇ ਆ, ਨਾਲ ਸਾਹ ਲੈਣ 'ਚ ਪ੍ਰੋਬਲਮ ਨਹੀਂ ਹੁੰਦੀ। ਇਸ ਕਰਕੇ ਘਰਾਂ 'ਚ ਵੀ ਲਾਉਣੇ ਚਾਹੀਦੇ। ਚਲੋ ਵੱਖਰੇ ਅਮਰੂਦਾਂ, ਕਿੰਨੂਆਂ ਦਾ ਬੂਟਾ ਲਾਉਣੇ ਆਪਾਂ, ਪਰ ਜਿਹੜਾ ਬੋਹੜ ਪਿੱਪਲ ਇਹ ਆਪਣੀ ਵਿਰਾਸਤ, ਪੁਰਾਣੇ ਸੱਭਿਆਚਾਰ ਵਿਰਾਸਤੀ ਆਪਣੇ, ਇਹਨਾਂ ਨੂੰ ਲਾਉਣਾ ਚਾਹੀਦਾ ਵਾ।
ਵੀਰ ਜੀ, ਜਿਵੇਂ ਤਣੇ ਆ, ਬੋਹੜ ਦੇ ਤਣੇ ਕਿੰਨੇ ਲੰਮੇ ਤੇ ਮਜ਼ਬੂਤ ਨੇ। ਆਓ ਆਪਾਂ ਇਹਨਾਂ ਬਾਰੇ ਵੀ ਜਾਣਕਾਰੀ ਲਈਏ। ਆ ਵੀਰ ਜੀ, ਦੱਸੋ ਤਣਿਆਂ ਬਾਰੇ।
ਆਹ ਵੇਖੋ ਵੀਰ ਜੀ, ਤਣੇ ਕਿੰਨੇ ਕਿੰਨੇ ਮਜ਼ਬੂਤ ਆ। ਆਪਣੇ ਛੋਟੇ ਬੱਚੇ ਛੱਪੜਾਂ ਦੇ ਲਾਗੇ ਹੋਣੇ, ਹੂਟੇ ਲੈਣੇ, ਮੱਝਾਂ ਨਵ੍ਹਾਉਣੀਆਂ ਇਹਨਾਂ ਨੇ।
ਹੂਟਾ ਲੈ ਕੇ ਵਿਖਾਓ ਇੱਕ।
ਆਹ ਵੇਖੋ।
ਵੇਖੋ ਜੀ, ਇਹ ਪੁਰਾਣਾ ਸੱਭਿਆਚਾਰ ਪੰਜਾਬ ਦਾ ਜਿਹੜਾ ਅੱਜ ਗਾਇਬ ਹੋ ਰਿਹਾ ਏ। ਲੋਕ ਦਰੱਖਤਾਂ ਨੂੰ ਪਿਆਰ ਨਹੀਂ ਕਰਦੇ, ਕੱਟ ਰਹੇ ਹਨ।
ਹਾਂਜੀ।
ਬਹੁਤ ਦੁੱਖ ਦੀ ਗੱਲ ਆ।
ਕਿਉਂਕਿ ਪਿੱਪਲ ਹੋ ਗਏ, ਬੋਹੜ ਹੋ ਗਏ, ਟਾਹਲੀਆਂ ਹੋ ਗਈਆਂ, ਕਿੱਕਰਾਂ ਹੋ ਗਈਆਂ। ਇੱਕ ਤੇ ਹੁਣ ਲੋਕੀ ਪਤਾ ਕਰਦੇ, ਬਾਲਣ ਬਣਾਈ ਜਾਂਦੇ ਆ, ਜਿੱਦਾਂ ਬਾਲਣ ਕੱਟ ਕੇ ਫਰਨੀਚਰ ਬਣਾ ਲਿਆ, ਕੁਰਸੀਆਂ ਬਣਾ ਲਈਆਂ, ਸੋਫੇ ਬਣਾ ਲਏ। ਕਿਉਂਕਿ ਆਪਾਂ ਇਹਨਾਂ ਤੋਂ ਆਕਸੀਜਨ ਪ੍ਰਾਪਤ ਕਰਦੇ ਹਾਂ, ਪ੍ਰਦੂਸ਼ਿਤ ਹੋ ਰਹੀ ਹੈ ਹਰਿਆਲੀ। ਆਪਾਂ ਇੰਡਸਟਰੀਆਂ ਦਾ ਦੋਸ਼ ਕੱਢਦੇ ਹਾਂ ਵੀ ਇੰਡਸਟਰੀਆਂ ਹੋ ਗਈਆਂ, ਪਰ ਆਪਾਂ ਵੀ ਥੋੜ੍ਹਾ ਜਿਹਾ ਜ਼ਿੰਮੇਵਾਰੀ ਆ। ਇਸ ਕਰਕੇ ਬੋਹੜਾਂ ਦੀਆਂ ਛਾਵਾਂ ਹੁੰਦੀਆਂ ਸੀ, ਕਿੰਨਾ ਆਨੰਦ ਹੁੰਦਾ ਸੀ, ਸੱਥਾਂ 'ਚ ਬਹਿਣਾ, ਨਾਲ ਛੱਪੜਾਂ ਦੇ ਲਾਗੇ ਬੋਹੜ ਹੋਣੇ, ਪਿੱਪਲ ਹੋਣੇ।
ਚੱਲ।
ਆ ਵੇਖੋ ਵੀਰ ਕਿਵੇਂ ਬੋਹੜਾਂ ਨਾਲ ਮਸਤੀ ਕਰ ਰਿਹਾ ਏ, ਕਿਉਂਕਿ ਇਹ ਵੀ ਇੱਕ ਹਿੱਸਾ ਲਾਈਫ ਦਾ। ਠੀਕ ਆ। ਵੇਖੋ, ਇਸ ਤਰ੍ਹਾਂ ਮਸਤੀ ਹੁੰਦੀ ਹੁੰਦੀ ਪੁਰਾਣਿਆਂ ਸਮਿਆਂ 'ਚ, ਬੱਚੇ ਮਸਤੀ ਐਂ ਕਰ ਦਿੰਦੇ ਰੁੱਖਾਂ ਨਾਲ। ਅੱਜ ਆਪਣੇ ਬੱਚੇ ਵੇਖੋ ਘਰਾਂ 'ਚ ਕੰਪਿਊਟਰ ਨਾਲ ਜੁੜੇ ਆ, ਉਹਨਾਂ ਨੂੰ ਕੋਈ ਫਿਕਰ ਨਹੀਂ ਆ ਵੀ ਬਾਹਰ ਰੁੱਖ ਲੱਗੇ, ਰੁੱਖਾਂ ਦਾ ਖਿਆਲ ਰੱਖੀਏ। ਆਹ ਨੌਜਵਾਨ ਹਮੇਸ਼ਾ ਹੀ ਰੁੱਖਾਂ ਨੂੰ ਪਿਆਰ ਕਰਦਾ ਹੈ। ਹਾਂ, ਐਕਸ਼ਨ।
ਹਾਂਜੀ, ਇਹ ਬੋਹੜ ਵੇਖੋ, 10,000 ਪੁਰਾਣਾ ਬੋਹੜ ਆ, 10,000 ਸਾਲ ਪੁਰਾਣਾ। ਪੁਰਾਣਾ ਜਿਹਨੂੰ ਆਂਹਦੇ ਨਾ ਪੁਰਾਣਾ ਖੁੰਡ ਪੰਜਾਬੀ 'ਚ, ਇਹ ਉਹ ਬੋਹੜ ਆ। ਬੋਹੜ ਹੋ ਗਏ, ਪਿੱਪਲ ਹੋ ਗਏ, ਕਿੱਕਰਾਂ ਹੋ ਗਈਆਂ, ਟਾਹਲੀਆਂ ਹੋ ਗਈਆਂ। ਤੁਸੀਂ ਆਹ ਵੇਖ ਸਕਦੇ ਹੋ ਵੀ ਇਹਦੀਆਂ ਜੜ੍ਹਾਂ ਦੇਖੋ,
ਜੜ੍ਹਾਂ ਵੇਖੋ ਵੀਰ ਜੀ, ਜੜ੍ਹਾਂ।
ਜੜ੍ਹਾਂ ਵੇਖੋ ਕਿੰਨੀ ਕਿੰਨੀ ਦੂਰ ਤੱਕ ਫੈਲੀਆਂ ਹੋਈਆਂ, ਕਿੰਨਾ ਕਿੰਨਾ ਇਹਨੇ ਕਵਰ ਕੀਤਾ ਰਸਤਾ। ਸਭ ਤੋਂ ਪੁਰਾਣੇ ਬੋਹੜ ਆ ਇਹ ਆਪਣੇ ਪੱਟੀ ਸ਼ਹਿਰ ਦੇ।
ਕਵਰ ਕੀਤਾ। ਬੋਹੜ ਪੁਰਾਣੇ। ਅੱਧਾ ਕਿੱਲੇ 'ਚ ਫੈਲ ਰਿਹਾ ਜੀ।
ਅੱਧੇ ਕਿੱਲੇ ਫੈਲਿਆ, ਵੇਖੋ ਕਿੱਥੋਂ ਤੱਕ ਆ ਆਸਮਾਨ ਦੇ ਉੱਤੇ ਇੱਥੋਂ ਤੱਕ ਛੂਹ ਰਿਹਾ,
ਆਸਮਾਨ ਵੇਖੋ ਵੀਰ ਜੀ, ਆਸਮਾਨ ਤੱਕ ਲੱਗਾ ਏ।
ਛੂਹ ਰਿਹਾ।
ਆਹ ਵੇਖੋ, ਅਸੀਂ ਕੈਮਰਾ ਘੁਮਾ ਕੇ ਸਾਰਾ ਸੀਨ ਵਿਖਾ ਰਹੇ ਹਾਂ ਤੁਹਾਨੂੰ।
ਸਾਰਾ ਵੇਖੋ, ਸਾਰਾ ਜਿੰਨਾ ਹੈਗਾ ਵੇਖੋ, ਬੋਹੜ ਕਿੰਨੇ ਕਿੰਨੇ ਉੱਚੇ ਆ, ਕਿੰਨੇ ਕਿੰਨੇ, ਕਿੰਨੀ ਕਿੰਨੀ।
ਵੇਖੋ, ਆਹ ਵੇਖੋ ਕਿੱਡਾ ਵੱਡਾ ਬੋਹੜ। ਹਾਂਜੀ ਵੀਰ ਜੀ, ਦੱਸੋ ਪਿੱਪਲਾਂ ਬੋਹੜਾਂ ਬਾਰੇ ਹੋਰ।
ਹਾਂਜੀ ਵੀਰ ਜੀ, ਪਿੱਪਲ ਬੋਹੜ ਜਿੱਦਾਂ ਆਪਾਂ ਨੂੰ ਘਰਾਂ 'ਚ ਵੀ ਲਾਉਣੇ ਚਾਹੀਦੇ ਆ, ਕਿਉਂਕਿ ਇਹ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਵਿਰਾਸਤਾਂ ਸੰਭਾਲੋ, ਕਿਉਂਕਿ ਇਹਨਾਂ ਦੀ ਉਮਰ ਵੀ ਬੜੀ ਹੁੰਦੀ ਆ, ਨਾ ਇਹ ਖਰਾਬ ਹੁੰਦੇ ਆ, ਨਾ ਇਹਨਾਂ ਨੂੰ ਕੋਈ ਸਪਰੇਅ ਲਾਉਣੀ। ਇਹ ਬਹੁਤ ਵਧੀਆ ਹੁੰਦੇ ਨੇ, ਨਾਲ ਉੱਚੇ ਚੱਲ ਜਾਂਦੇ ਨੇ, ਨਾਲ ਜਿੰਨੇ ਮਰਜ਼ੀ ਭਾਵੇਂ ਥੱਲੇ 100-150 ਬੰਦੇ ਦਾ ਭਾਵੇਂ ਟੈਂਟ ਲਾ ਕੇ ਵਿਆਹ ਕਰ ਲਓ, ਇਹ ਵੀ ਇਹਦਾ ਫਾਇਦਾ ਵਾ, ਮੀਂਹ ਤੋਂ ਵੀ ਬਚਣਾ। ਇਸ ਕਰਕੇ ਬੋਹੜ ਪਿੱਪਲ ਆਪਾਂ, ਕਿਉਂਕਿ ਸਜਾਵਟ ਲਈ ਆਪਾਂ ਨਿੱਕੇ ਨਿੱਕੇ ਬੂਟੇ ਲਾਉਣੇ ਘਰੇ, ਉਹ ਫੇਰ ਆਪਣੇ ਪੱਤੇ ਝਾੜਨੇ ਪੈਂਦੇ ਲਿਆ ਕੇ। ਇਸ ਕਰਕੇ ਬੋਹੜ ਦਾ ਬੜਾ ਬੈਨੀਫਿਟ ਆ।
ਸੋ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰ ਦਾ, ਰਵਨੀਤ ਦਾ, ਜਿਹਨੇ ਆਪਾਂ ਨੂੰ ਬੋਹੜਾਂ ਬਾਰੇ ਜਾਣਕਾਰੀ ਦਿੱਤੀ। ਹੁਣ ਆਪਾਂ ਵੀ ਕੁਛ ਰੁੱਖ ਲਾਉਣੇ ਸ਼ੁਰੂ ਕਰੀਏ, ਜਿਵੇਂ ਕਿ ਹੁਣ ਰੁੱਖਾਂ ਦੀ ਤਾਂ ਆਪਾਂ ਵੱਢੀ ਜਾਂਦੇ ਹਾਂ, ਗਰਮੀ ਕਿੰਨੀ ਫੈਲ ਰਹੀ ਆ, ਗਰਮੀ 'ਚ ਕਿੰਨਾ ਮਾੜਾ ਹਾਲ ਹੁੰਦਾ ਆਪਣਾ। ਸੋ ਆਪਾਂ ਸਾਰੇ ਪੰਜਾਬੀ ਵੀਰ ਇੱਕ ਸਹੁੰ ਖਾਈਏ ਵੀ ਹਰ ਮਨੁੱਖ ਲਾਊ ਇੱਕ ਰੁੱਖ। ਸੋ ਆਹ ਵੀਡੀਓ ਸ਼ੇਅਰ ਵੀ ਕਰੋ ਤੇ ਇਹਨੂੰ ਸੁਣੋ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।